ਜੇ ਸਵੇਰੇ ਕਿੰਨੇ 4 ਵਜੇ ਤੋਂ ਦਰਮਿਆਨੋਂ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਤੇ ਹੁਣ ਇਹਨਾਂ ਆਪਣੀ ਮਰਜ਼ੀ ਨਾਲ ਹੀ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤਿਆਂ ਪਾਰ ਦੇ ਪਾਰ ਖੜੋਤਿਆਂ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਨੂੰ ਨੁਕਸਾਨ ਹੈ ਜੀ ਰੈਂਪ ਤੇ ਦੋਨਾਂ ਛਟਾ ਦੇ ਰੁੜ ਗਏ ਆ ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਣ ਦੇ ਚਾਂਸ ਹੈ ਪੁਲ ਵੀ ਨਕਸਾੜ ਹੋ ਸਕਦਾ ਜੀ ਜਿਆਦਾ ਪਾਣੀ ਹੋਰ ਚੜ ਗਿਆ ਤੇ ਪਾ ਜੀ ਮੈਂ ਤੇ ਕੇ ਆਪਣੇ ਕੱਲ ਦੀ ਗਈ ਸੀ ਰਾਤ ਰਹੀ ਤੇ ਕੇ ਤੇ ਮੈਨੂੰ ਜਾਣਾ ਇਸ ਪਾਰ ਨੂੰ ਤੇ ਉਹ ਦਰਿਆਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੋਗੀ ਨਹੀਂ ਢੇੜੀ ਨਹੀਂ ਪਿਆਦੀ ਪਈ ਪੁਲ ਦੇ ਅੱਗੇ ਪਾਣੀ ਬਹੁਤ ਆ ਗਿਆ ਆਹ ਤਾਂ ਢੋਲ ਹੀ ਰੋੜਨ ਦਾ ਕੰਤਰਾ ਹੈ ਸਵੇਰੇ 3-4 ਵਜੇ ਤੋਂ ਦਰਮਿਆਨੋਂ ਆਇਆ ਪਾਣੀ ਤੇ ਇਹ ਹੁਣ ਬਹੁਤਾ ਹੋ ਗਿਆ ਇਹ ਹੁਣ ਇਹਨਾਂ ਆਪਣੀ ਮਰਜ਼ੀ ਨਾਲ ਹੀ ਹਟਣਾ ਤੇ ਅਸੀਂ ਰਾਤ ਦੇ ਰਾਤ ਖੜੋਤੇ ਹਾਂ ਪਾਰ ਦੇ ਪਾਰ ਖੜੋਤੇ ਹਾਂ ਹੁਣ ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ ਤੁਸੀਂ ਕਿਹੜੇ ਪਿੰਡ ਜਾਣਾ ਸੀ ਪਾਰਲੇ ਪਾਸੇ ਸਰੂਨ ਚੇਬੇ ਜਾਣਾ ਸੀ ਸਰਕਾਰਾਂ ਕੋ ਕੀ ਮੰਗ ਕਰਦੇ ਹੋ ਸਰਕਾਰਾਂ ਕੋਲ ਮੰਗੇ ਹੋਏ ਕਰਨੀਆਂ ਮੈਂ ਸਾਡੇ ਕੋਲ ਆ ਕੋਲ ਲਾ ਦਿਓ ਸਰਕਾਰ ਨਹੀਂ ਲਾਉਣਾ ਅਸੀਂ ਤੇ ਲਾ ਨਹੀਂ ਸਕਦੇ ਸਾਡੇ ਕੋਲ ਮੰਜਾ ਨਹੀਂ ਬਣਦਾ ਅਸੀਂ ਇਹ ਪੋ ਬਣਾ ਸਕਦੇ ਹਾਂ ਜੋ ਕਰਨਾ ਤੋਹਾਂ ਕਰਨਾ ਤੇ ਇਹ ਆ ਮੜਮੋਠਾ ਇਹ ਗਰੀਬ ਬੰਤਾ ਜਿਹੜੀ ਆ ਨਾ 50000 ਦੁਨੀਆ ਫਲ ਲੱਗੀ ਹੈ ਉਹ ਕਿਤੇ ਨਾ ਆ ਸਕਦੇ ਨਾ ਜਾ ਸਕਦੇ ਜੇ ਕੋ ਹਾਸਾ ਵਾਪਰ ਜਾਏ ਇਹ ਕਿੱਧਰ ਨੂੰ ਜਾਵਾਂ ਹੈ ਹੈ ਜੇ ਕੋ ਹਾਸਾ ਵਾਪਰ ਦੇ ਦੇ ਅਸੀਂ ਕੁਝ ਨਹੀਂ ਕਰ ਸਕਦੇ ਨਾ ਕਰ ਸਕਨੇ ਅੱਜ ਹੁਣ ਤੁਹਾਨੂੰ ਪਤਾ ਜੀ ਸਾਰੇ ਹੁਣ ਅਸੀਂ ਉੱਤੇ ਕੀ ਕਰ ਸਕਦੇ ਠੀਕ ਹੈ ਪਾਪੀ ਮੇਰਾ ਸਤਨ ਸਿੰਘ ਨਾ ਜੀ ਮੇਰਾ ਪਾਣੀ ਦਾ ਪੱਧਰ ਕਿੰਨਾ ਕੁ ਵਧ ਗਿਆ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧ ਗਿਆ ਜੀ ਕਮ ਸੇ ਕਮ 50000 ਤੋਂ ਉੱਪਰ ਟੱਪ ਗਿਆ ਜੀ ਕੁਛ ਪਾਣੀ ਆ ਚੁੱਕੀ। ਇਸ ਪਾਣੀ ਦੇ ਨਾਲ ਜਿਹੜਾ ਪਲਟੂਨ ਪੁਲ ਸੀ ਉਹਨੂੰ ਵੀ ਨੁਕਸਾਨ ਪਹੁੰਚਿਆ। ਪੁਲ ਨੂੰ ਨੁਕਸਾਨਾ ਜੀ ਰੈਂਪਾ ਦੋਨਾਂ ਛਟਾ ਤੇ ਰੁੜ ਗਏ ਆ। ਤੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਪਾਣੀ ਹੋਰ ਵੀ ਆਉਣ ਦੇ ਚਾਂਸ ਹੈ। ਪੁਲ ਨੂੰ ਵੀ ਨੁਕਸਾਨ ਹੋ ਸਕਦਾ ਜੀ ਜਿਆਦਾ ਪਾਣੀ ਹੋਰ ਚੜ ਗਿਆ ਤੇ। ਜਿਹੜੇ ਆਉਣ ਜਾਣ ਵਾਲੇ ਲੋਕ ਸੀ ਉਹ ਪਰੇਸ਼ਾਨ ਹੋ ਰਹੇ। ਬਹੁਤ ਪਰੇਸ਼ਾਨ ਹੋ ਰਹੇ ਜੀ ਇੱਕ ਵਿਆਹ ਹੀ ਪਾਰ ਕੁੜੀ ਦਾ ਲੜਕੀ ਦਾ ਵਿਆਹ ਹੀ। ਉਹਨਾਂ ਨੂੰ ਬੜੀ ਮੁਸ਼ਕਲ ਪਾਰ ਕੀਤਾ ਜੀ। ਕੁਝ ਬੰਦੇ ਫਸ ਕੇ ਪਾਰ ਵੀ ਹਜੇ ਜੀ ਵਿਆਹ ਵਾਲੇ। ਅੱਛਾ ਉਹਨਾਂ ਵੀ ਬੜੀ ਪ੍ਰੋਬਲਮ ਹੈ ਜੀ। ਬਹੁਤ ਜ਼ਿਆਦਾ ਮੁ ਉਹਨੋ ਦੇ ਮੁੰਡੇ ਦਾ ਵੀ ਵਿਆਹ ਹੈ ਕਿਸ਼ਤੀ ਪਾ ਲਈਏ ਜੀ ਅੱਧਾ ਨਹੀਂ ਕਿਸ਼ਤੀ ਨਹੀਂ ਪਈ ਜੀ ਪਿੱਛੋਂ ਜੋਂੜਾ ਕੱਢਿਆ ਲਗ ਲਗ ਪਾਣੀ ਜੀ ਕਿਸ਼ਤੀ ਆਪਣਾ ਥੋੜਾ ਪਾਣੀ ਕੰਟਰੋਲ ਹੈਗਾ ਫਿਰ ਚਲਾਵਾਂਗੇ ਜੀ ਹਜੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਜੀ ਠੀਕ ਹੈ ਜੀ ਜੀ ਪਾ ਜੀ ਮੈਂ ਪੇਕੇ ਆਪਣੇ ਕੱਲ੍ਹ ਦੀ ਗਈ ਸੀ ਰਾਤ ਰਹੀ ਪੇਕੇ ਤੇ ਮੈਨੂੰ ਜਾਣਾ ਸੀ ਪਾਰ ਨੂੰ ਤੇ ਉਹ ਦਰਿਆਏ ਪਾਣੀ ਬੜਾ ਆ ਗਿਆ ਬੜੀ ਮੁਸ਼ਕਲ ਹੋ ਗਈ ਨਹੀਂ ਵੇੜੀ ਨਹੀਂ ਪੈਂਦੀ ਪਈ ਪੋਲ ਦੇ ਅੱਗੇ ਪਾਣੀ ਬਹੁਤ ਆ ਗਿਆ ਆ ਤਾਂ ਢੋਲ ਵੀ ਰੁੜਨ ਦਾ ਖਤਰਾ ਆਇਆ ਫਰੇ ਪਾਣੀ ਨੂੰ ਦੋ ਦਿਨ ਦਰਿਆਏ ਪਾਣੀ ਆਣਾ ਆ ਤੇ ਬੜੀ ਮੁਸ਼ਕਲ ਆ ਭਾਜੀ ਸਾਡੇ ਮੰਡ ਦਾ ਕੋਲ ਵੱਜਣਾ ਚਾਹੀਦਾ ਕੋਲ ਵੱਜੇ ਪੱਕੀ ਪੱਕਾ ਦਰਿਆ ਵੱਜੇ ਚਾਰ ਸਵੇਰੋਂ ਤੇ ਚਲੋ ਸਾਡੀ ਮੁਸ਼ਕਲ ਜਿਹੜੀ ਆ ਦੂਰ ਹੋ ਜੇ ਆਰਾਮ ਨਾਲ ਜਾਂ ਕੋਈ ਘਰ ਜਾਵੇ ਹੁਣ ਸਾਨੂੰ ਇੱਥੇ ਛੇਰ ਦੇ ਆਣ ਕੇ ਬੈਠੇ ਜਾਂ ਕਿਹੜੇ ਬੰਦੇ ਇਥੋਂ ਵੀ ਅਸੀਂ ਛੇਬੇ ਜਾਣਾ ਭਾਜੀ ਛੇਬੇ ਇੱਥੇ ਗਏ ਸੀ ਅਸਪਤਲ ਗੁਰਦੁਾਰੇ ਇਧਰ ਮੈਂ ਉਹ ਕਾਨੂੰ ਮਾਣ ਵਾਲੇ ਦੇ ਤੇ ਕੇ ਨੇ ਪੁਰਾਣੇ ਛਾ ਲਿਆ ਆਂ ਅਲਦੀ ਮੈਂ ਗਈ ਜੀ ਸੀਰਾਪ ਮੈਂ ਆਪਣੇ ਤੇ ਕੇ ਰਿਹਾ ਉਹ ਮੈਂ ਚਾਹ ਫੇਰੀ ਚਾਹ ਚੂਪੀ ਰੋਟੀ ਖਾਧੀ ਤੇ ਮੈਂ ਬਾਸ ਲਈ ਤੇ ਮੈਂ ਚੱਲ ਮੈਂ ਚੱਲਣੀ ਆਪਣੇ ਪਿੰਡ ਤੇ ਹਾਥੋਂ ਤੇ ਨਵਦੀਆਂ ਨੂੰ ਜਾਂਦੇ ਆ ਸਰਕਾਰਾਂ ਤੋਂ ਕੀ ਮੰਗ ਕਰਦੇ ਆ ਅਸੀਂ ਸਰਕਾਰਾਂ ਨੂੰ ਕਹਿੰਦੇ ਆ ਸਾਡਾ ਪੱਕਾ ਪੋਲ ਬਣਨੂ ਪੱਤਾਂ ਪੋਲ ਬਣਨੂ ਪੱਕਾ ਦਰਿਆ ਪੱਕਾ ਕਾਸ਼ ਤੇਰੇ ਸਾਡਾ ਤੋਂ ਪੱਕਾ ਦਰਿਆ ਸਾਡਾ ਬੰਦ ਜਿਹੜਾ ਪੁਲ ਬੱਜ ਦੇ ਵਿੱਚ ਚਲੋ ਅਸੀਂ ਦਿਨ ਰਾਤ ਜਾ ਸਕੀਏ ਆ ਸਕੀਏ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ